ਅਜਰਾ ਦੇ ਪ੍ਰੈਸ ਕਾਨਫਰੈਂਸ ਕਿ ਕਰਮ ਹੈ ਇਹ ਪ੍ਰੈਸ ਕਾਨਫਰੰਸ ਅੱਜ ਇਹ 9 ਮੋਟਰਸਾਈਕਲ ਰਿਕਵਰ ਕੀਤੇ ਨੇ ਚੋਰੀ ਦੇ ਦੋ ਦੋਸ਼ੀ ਫੜੇ ਗਏ ਨੇ ਸਿਗਨਲਾਈਜ਼ ਦੀ ਪੁਲਿਸ ਪਾਰਟੀ ਵੱਲੋਂ ਇਸ ਵੰਦ ਚ ਮੌਜੂ ਵਿਐਸਐਸਪੀ ਸਾਹਿਬ ਸਮਾਨ ਜੋ ਜੀਐਸਪੀ ਸਿੱਟੀ ਸਾਹਿਬ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਕੰਮ ਕਰਦੇ ਹੋਏ ਐਸਐਚਓ ਸਿਗਨਲਾਈਜ਼ ਤੇ ਸਬ ਇੰਸਪੈਕਟਰ ਜਨਕਰਾਜ ਪੰਚਾਰ ਚ ਮਾਡਲ ਟਾਊਨ ਦੀ ਟੀਮ ਜਿਚੇ ਐਸੇ ਪੌਨ ਕੁਮਾਰ ਸੀਗੇ ਉਹਨਾਂ ਨੇ ਇੱਕ 85 ਨੰਬਰ ਮਕਦਮਾ ਦਰਜ ਹੋਇਆ ਸੀ ਮੋਟਰਸਾਈਕਲ ਚੋਰੀ ਦਾ ਜਿਹਦੀ ਅੱਗੇ ਤਫ਼ਤੀਸ਼ ਕਰਦੇ ਹੋਏ ਸਪਲੈਂਡਰ ਮੋਟਰਸਾਈਕਲ ਚੋਰੀ ਹੋਇਆ ਸੀ ਰਜਿੰਦਰਾ ਹਸਪਤਾਲ ਤੋਂ ਦਸਕਾ ਥਾਣਾ ਮਹਿਰਾ ਤੋਂ ਦੋ ਲੋਕ ਸੀ ਨੇ ਮਨਪ੍ਰੀਤ ਸਿੰਘ ਤੇ ਇੱਕ ਮੁੰਡਾ ਪ੍ਰਦੀਪ ਦਾ ਇਹ ਇਹਨਾਂ ਨੂੰ ਗ੍ਰਸਤਾਰ ਕੀਤਾ ਇਹਨਾਂ ਨੂੰ ਅੱਗੇ ਜਦੋਂ ਇਹਨਾਂ ਨੂੰ ਗ੍ਰਸਤਾਰ ਕਰਕੇ ਜਿਹੜਾ ਉਹ ਚੋਰੀ ਸ਼ੁਦਾ ਮੋਟਰਸਾਈਕਲ ਵੀ ਮਿਲਿਆ ਤੇ ਇਦੂ ਲਾਵਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਇਹਨਾਂ ਦੇ ਫਰਦ ਬਿਆਨ ਇਖਲਾਫ ਦੇ ਮੁਤਾਬਕ ਇਹਨਾਂ ਤੋਂ 8 ਮੋਟਰਸਾਈਕਲ ਹੋਰ ਚੋਰੀ ਦੇ ਰਿਕਵਰ ਹੋਏ। ਕੁੱਲ 9 ਮੋਟਰਸਾਈਕਲ ਚੋਰੀ ਦੇ ਰਿਕਵਰ ਹੋਏ ਨੇ। ਇਹ ਬਹੁਤ ਵਧੀਆ ਚੰਗਾ ਸਰਾਨੀਆਂ ਕੰਮ ਹੈ। ਇਹ ਅੱਗੇ ਵੀ ਇਹਨਾਂ ਦਾ ਸਾਰਾ ਐਂਟੀਸੀਡੈਂਟ ਚੈਕ ਕਰੀ ਕੀਤਾ ਜਾ ਰਿਹਾ ਹੈ ਤੇ ਕਲੀਅਰ ਕੀਤਾ ਜਾ ਰਿਹਾ। ਪੁਰਾਣਾ ਪਰਚਾ ਵੀ ਸੀ ਇਹਨਾਂ ਦੇ ਉੱਪਰ। ਹਾਂਜੀ ਪੁਰਾਣੀ ਪਹਿਲਾਂ ਦੇ ਪਰਚੇ ਨੇ। ਇਹ ਬਾਈਕ ਦੇ ਹੁਣ ਉਹ ਕਿ ਲੋਕਲ ਪੁਲਿਸ ਦੇ ਨੇ ਆ ਬਾਹਰ ਅੰਦਰ ਦੇ ਕਿੱਥੋਂ ਬਿਲਕੁਲ। ਹੁਣ ਸਾਰਾ ਇਹਨਾਂ ਦਾ ਜਿਹੜੇ ਬਾਈਕ ਨੇ ਇਹਨਾਂ ਦੇ ਇਨਵੌਇਸ ਦੇ ਸਬੰਧ ਚ ਉਹਨਾਂ ਦਾ ਚੈਸੀ ਨੰਬਰ ਤੇ ਇੰਜਨ ਨੰਬਰ ਅੱਗੇ ਉਹਦੇ ਆਧਾਰ ਤੇ ਅੱਗੇ ਸਾਰਾ ਕੈਨਿਟ ਕੀਤਾ ਅੱਗੇ ਸਿਰ ਕਿੰਨੋਂ ਸੇਰ ਆਫ ਕਰਦੇ ਸੀ ਕੋਈ ਗਲਤ ਗੱਲਬਾਤ ਹੋਈ ਹੈ ਇਹ ਹਜੇ ਤਫਤੀਸ਼ ਦਾ ਵਿਸ਼ਾ ਇਸ ਤਰ੍ਹਾਂ ਨੇ ਰਿਮਾਂਡ ਕਿ ਕਿੰਨੇ ਸਮੇਂ ਤੋਂ ਐਕਟਿਵ ਸੀ ਜੀ ਕਿ ਦੌਰਾਨੇ ਰਿਮਾਂਡ ਪੁੱਛ ਦੀ ਸ਼ਾਲ ਦੀ ਘੜੀ ਤਾ ਇਹਨਾਂ ਤੋਂ 8 ਮੋਟਰਸਾਈਕਲ ਹੋ ਰਿਕਵਰ ਹੋਏ ਨੇ ਤੇ ਕੁੱਲ 9 ਹੋ ਗਏ ਮੋਟਰਸਾਈਕਲ ਇਸ ਤਰ੍ਹਾਂ ਨੇ ਰਿਮਾਂਡ ਅੱਗੇ ਕਿ ਕਿਸ ਨੰਬਰ ਦੇ ਲਈ ਜੀ ਖੁਸ਼ੀ ਨਾਲ ਜੀ ਦਰਕਾਰੀ ਜੰਗ ਮੁੰਡੇ ਚੌਥ ਬੱਚ ਬੱਚ ਸਰ ਕਿ ਨਹੀਂ ਸ਼ਾਮ ਰਿਆ ਕਰਦੇ ਸੀ ਜੀ ਇਹ ਇੰਦਰੀ ਇਹਨਾਂ ਦਾ ਡੋਪ ਟੈਸਟ ਇਹਨਾਂ ਦਾ ਡੋਪ ਟੈਸਟ ਕਰਵਾਤੀ ਜੀ ਗੱਲ ਕਲੀਅਰ ਹੋਊਗੀ ਪਰ ਹਾਲੇ ਤੱਕ ਕੋਈ ਇਹ ਨਹੀਂ ਸ਼ੂਟਿੰਗ ਨਹੀਂ ਲੱਗਦੀ ਤੇ ਚੋਰੀ ਕਰਨ ਤੋਂ ਬਾਅਦ ਕਿੱਥੇ ਵਰਤੇ ਸੀ ਕੋਈ ਇਹ ਹਲੇ ਇਹ ਵੀ ਤਫ਼ਤੀਸ਼ ਹੈ ਤਫ਼ਤੀਸ਼ ਦਾ ਇਹ ਵੀ ਤਫ਼ਤੀਸ਼ ਦਾ ਕਿਹੜੇ ਕਿਹੜੇ ਇਲਾਕੇ ਦਾ ਚੋਰੀ ਕੀਤੀਆਂ ਨੇ ਇਹ ਮੋਸ ਸਕਦੇ ਜਿਆਦਾ ਮੋਟਰਸਾਈਕਲ ਚੋਰੀ ਇਹਨਾਂ ਨੇ ਸ਼ਿਵਲਾ ਇਨਰੀ ਜਿਹੜਾ ਜੰਧਰਾ ਹਸਪੀਟਲ ਦੇ ਨੇੜੇ ਚੋਕ ਇਧਰ ਕੀ